Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਪਿਛਲੇ ਕੁਝ ਦਿਨਾਂ ਤੋਂ ਗੁਰਦਾਸਪੁਰ ਦੇ ਨਜ਼ਦੀਕ ਡੰਪ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ, ਜਿੱਥੇ ਇੱਕ ਪਾਸੇ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਵੱਲੋਂ ਡੰਪ ਤੇ ਕੂੜਾ ਸੁੱਟਣ ਗਏ ਇੱਕ ਸਫਾਈ ਕਰਮਚਾਰੀ ਨਾਲ ਮਾਰਕਟਾਈ ਦੇ ਦੋਸ਼ ਲਗਾਉਂਦੇ ਹੋਏ ਦੋ ਦਿਨਾਂ ਤੋਂ ਸ਼ਹਿਰ ਦੀ ਬਿਜਲੀ ਪਾਣੀ ਬੰਦ ਕਰ ਦਿੱਤੀ ਗਈ ਹੈ ਤੇ ਕੂੜਾ ਚੁੱਕਣਾ ਵੀ ਬੰਦ ਕੀਤਾ ਗਿਆ ਹੈ। ਉੱਥੇ ਹੀ ਡਾਕਖਾਨਾ ਚੌਂਕ ਵਿੱਚ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਧਰਨਾ ਵੀ ਲਗਾਇਆ ਗਿਆ ਹੈ। ਦੂਜੇ ਪਾਸੇ ਵੱਖ-ਵੱਖ ਪਿੰਡਾਂ ਦੇ ਇਕੱਠੇ ਹੋਏ ਲੋਕਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸੰਘਣੀ ਆਬਾਦੀ ਵਿੱਚ ਕੂੜੇ ਦਾ ਡੰਪ ਬਣਾਉਣ ਦਾ ਵਿਰੋਧ ਕੀਤਾ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਨਾਮ ਦਿਨੇਸ਼ ਸ਼ਰਮਾ ਜੀ, ਦਿਨੇਸ਼ ਪ੍ਰਾਸ਼ਰ ਅ, ਕਿਹਾ ਜਾਂਦਾ ਹੈ। ਸਾਡੀ ਉੱਥੇ ਜਠੇਰਿਆਂ ਦੀ ਮੇਲ ਲੱਗਦੀ ਹੈ, ਉਹਦੇ ਬਿਲਕੁਲ ਨਾਲ ਹੀ ਦ- ਜੋ ਕਿ ਮੈਨੂੰ ਅੱਜ ਸਵੇਰੇ ਹੀ ਪਤਾ ਚੱਲਿਆ ਹੈ ਕਿ ਚਾਲੀ ਤੋਂ ਪੰਜਾਹ ਮੀਟਰ ਦੇ ਗੈਪ ਤੇ ਹੀ ਜਿਹੜਾ ਵਾ ਉਹ ਸਾਡੀ ਡੇਅਰੀ ਹੈ, ਜਿੱਥੇ ਅਸੀਂ ਆਪਣੇ ਜਾ ਕੇ ਪੂਜਾ ਕਰਨੇ ਆ। ਇਹਨਾਂ ਨੇ ਇੱਕ ਅ, ਜੋ ਵੀ ਸਾਨੂੰ ਮੈਸੇਜ ਮਿਲਿਆ ਕਿ ਸਾਲ 'ਚ ਇੱਕ ਵਾਰੀ ਉੱਥੇ ਪ੍ਰੋਗਰਾਮ ਹੁੰਦਾ ਜੀ। ਸਾਲ 'ਚ ਇੱਕ ਵਾਰੀ ਜਿੰਨੇ ਵੀ ਹਿੰਦੂ ਆਪਣੇ ਭ- ਭਰਾ ਆ, ਉਹਨਾਂ ਸਭ ਨੂੰ ਪਤਾ ਹੈ ਕਿ ਆਪਣੀ ਡੇਅਰੀਆਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਉਹ ਸਾਲ 'ਚ ਮੇਲਾ ਇੱਕ ਵਾਰੀ ਲੱਗਦਾ। ਪਰ ਘਰ ਦੇ ਵਿੱਚ ਜਦੋਂ ਵੀ ਕੋਈ ਸ਼ੁਭ ਕਾਰਜ ਹੁੰਦਾ, ਉੱਥੇ ਮੱਥਾ ਟੇਕ ਕੇ ਹੀ ਅੱਗੇ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਉੱਥੇ ਉਹ ਸਭ ਜਾਂਦੇ ਆ। ਪ੍ਰਸ਼ਾਸਨ ਨੇ ਜੇ ਜਗ੍ਹਾ ਲਈ ਹੈ, ਉਹਨੂੰ ਸਾਰਾ ਦੇਖਣਾ ਚਾਹੀਦਾ। ਸਾਡੀ ਰਿਕੁਐਸਟ ਪ੍ਰਸ਼ਾਸਨ ਦੇ ਅੱਗੇ ਹੈ, ਡੀਸੀ ਸਾਹਿਬ ਦੇ ਅੱਗੇ ਹੈ ਕਿ ਇਸ ਚੀਜ਼ ਨੂੰ ਧਿਆਨ ਵਿੱਚ ਲਿਆਂਦਾ ਜਾਏ ਕਿ ਉੱਥੇ ਪਰਾਸ਼ਰ ਬ੍ਰਾਹਮਣਾਂ ਦੀ ਮੇਲ ਲੱਗਦੀ ਹੈ, ਉੱਥੇ ਸਭ ਪਰਿਵਾਰ, ਚੰਗੇ ਪਰਿਵਾਰ ਪਹੁੰਚਦੇ ਆ, ਬੱਚਿਆਂ ਸਮੇਤ ਪਹੁੰਚਦੇ ਆ। ਘਰ ਦੇ ਵਿੱਚ ਕੁਛ ਖੁਸ਼ੀ ਗਮੀ ਕੋਈ ਪ੍ਰੋਗਰਾਮ ਹੋਏ, ਉੱਥੇ ਜਾਣਾ ਪੈਂਦਾ। ਮੰਨ ਲਓ ਪ੍ਰੈਗਨੈਂਟ ਜਨਾਨੀ ਹੈ, ਉਹਨੂੰ ਵੀ ਉੱਥੇ ਮੱਥਾ ਟਿਕਾਣ ਲੈ ਕੇ ਜਾਂਦੇ ਆ। ਪਰ ਜੋ ਮਾਹੌਲ ਉੱਥੇ ਬਣ ਰਿਹਾ ਵਾ, ਜੋ ਸੈਟਿੰਗ ਉੱਥੇ ਹੋ ਰਹੀ ਹੈ, ਉਹ ਸੁਣ ਕੇ ਥੋੜ੍ਹਾ ਦੁੱਖ ਲੱਗਾ, ਜਿਹਦੇ ਕਰਕੇ ਸਾਨੂੰ ਉੱਥੇ ਆ ਕੇ ਆਪਣਾ ਇਹ ਵਿਚਾਰ ਦੱਸਣੇ ਪਏ ਕਿ ਇਹ ਇੱਥੋਂ ਸ਼ਿਫਟ ਕੀਤਾ ਜਾਏ, ਕਿਤੇ ਹੋਰ ਲਗਾਇਆ ਜਾਏ। ਜੇ ਕਿਤੇ ਸ਼ਰਾਬ ਦਾ ਠੇਕਾ ਖੋਲ੍ਹਣਾ ਹੋਏ, ਕੁਛ ਵੀ ਕਰਨਾ ਹੋਏ, ਤੇ ਕਹਿੰਦੇ ਇੰਨੀ ਦੂਰੀ ਦੇ ਵਿੱਚ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ। ਉਹ ਸਾਡੀ ਇੱਕ ਧਾਰਮਿਕ ਆਸਥਾ ਭਾਵਨਾ ਵਾ ਜਿਹਨੂੰ ਠੇਸ ਪਹੁੰਚ ਰਹੀ ਹੈ। ਤੇ ਅਸੀਂ ਇਹੀ ਚੀਜ਼ ਦਾ ਰਿਕੁਐਸਟ ਕਰ ਰਹੇ ਹਾਂ ਕਿ ਇਹਨੂੰ ਜਰਾ ਦੇਖ ਕੇ ਤੇ ਕਿਤੇ ਹੋਰ ਸ਼ਿਫਟ ਕੀਤਾ ਜਾਏ।
ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ, ਇਹ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਸਾਡੇ ਲਾਗੇ ਕੂੜੇ ਦਾ ਡੈਂਪ ਲਾਉਣ ਦਾ ਜਿਹੜਾ ਸੀਗਾ ਉਹ ਚੱਲ ਰਿਹਾ ਸੀ ਪ੍ਰਚਾਰ, ਪਰ ਇਸ ਦੀ ਕਿਸੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਉਹ ਜ਼ਮੀਨ ਜਿਹੜੀ ਆ ਮੇਰੇ ਕੋਲ ਲੀਜ਼ ਦੇ ਉੱਤੇ ਆ ਪਹਿਲਾਂ ਤੋਂ। ਉਹ ਜਿਹੜਾ ਜਿਹੜਾ ਮਾਲਕ ਸੀਗਾ ਉਹਨੇ ਇਹਨਾਂ ਨਾਲ ਲੀਜ਼ ਕਰ ਲਈ। ਉਹਦਾ ਹੁਣ ਉਹਦਾ ਵੀ ਕਹਿਣਾ ਵਾ, ਵੈਸੇ ਤੇ ਉਹ ਵੀ ਕਹਿੰਦਾ ਵਾ ਵੀ ਇਹ ਪਿੰਡ 'ਚ ਤੇ ਇਹ ਗੱਲ ਕਹਿੰਦਾ ਵੀ ਮੈਨੂੰ ਨਹੀਂ ਪਤਾ ਵੀ ਇੱਥੇ ਇਹ ਕੰਮ ਹੋਣਾ, ਤੇ ਉਹਨੇ ਲੀਜ਼ ਤੇ ਦੇ ਦਿੱਤੀ। ਪਰ ਮੇਰਾ ਆਪਣਾ ਠੇਕਾ ਵੀ ਅਪ੍ਰੈਲ ਮਹੀਨੇ ਤੱਕ ਹੈਗਾ, ਕਿਉਂਕਿ ਫਸਲ ਤੋਂ ਫਸਲ ਦਾ ਹੁੰਦਾ ਸਾਰਾ। ਵੀਹ ਸਾਲ ਤੋਂ ਹੈਗੀ ਆ, ਵੀਹ ਸਾਲ ਤੋਂ ਲਗਾਤਾਰ ਹੀ ਮੈਂ ਬਾਹਰ ਆ।
ਇਹਨਾਂ ਸ਼ਨੀਵਾਰ ਜਿੱਦਾਂ ਕੰਮ ਸ਼ੁਰੂ ਕੀਤਾ ਵਾ, ਇਹ ਜਿਹੜਾ ਵਿਪਨ ਵਾ ਉੱਥੇ ਅਕਾਊਂਟੈਂਟ, ਉਹ ਉੱਥੇ ਸੀਗਾ ਜਦੋਂ ਕੰਮ ਚਾਲੂ ਹੋਇਆ। ਅਸੀਂ ਉੱਥੇ ਜਾ ਕੇ ਪ੍ਰੋਟੈਸਟ ਕੀਤਾ ਵਾ। ਸਾਰੇ ਬੰਦੇ ਜਿੰਨੇ ਵੀ ਇੱਥੇ ਹੈਗੇ ਆ, ਇਹ ਕੋਈ ਨਵੀਂਪੁਰ ਤੋਂ, ਖੋਖਰਾਂ ਤੋਂ ਜਾਂ ਜੀਨਵਾਲ ਤੋਂ ਜਾਂ ਨਵ ਬੱਬਰੀ ਤੋਂ ਜਾਂ ਉੱਥੇ ਕਲੋਨੀਆਂ ਦੇ ਬੰਦੇ ਜਿਹੜੇ ਆ, ਉਹ ਸਾਰੇ ਇਕੱਠੇ ਹੋਏ ਆ। ਅਸੀਂ ਜਾ ਕੇ ਉੱਥੇ ਰੋਕਿਆ ਉਹਨਾਂ ਨੂੰ, ਉਹਨਾਂ ਸਾਡੀ ਗੱਲ ਵੀ ਸੁਣੀ ਆ। ਉਹਨਾਂ ਕਿਹਾ ਵੀ ਤੁਸੀਂ, ਮੈਂ ਕਿਹਾ ਵੀ ਅੱਜ ਸ਼ਨੀਵਾਰ ਆ, ਸਾਨੂੰ ਸੋਮਵਾਰ ਤੱਕ ਦਾ ਟਾਈਮ ਦਿਓ, ਆਪਾਂ ਡੀ ਸੀ ਸਾਹਿਬ ਕੋਲ ਦਰਿਆਫਤ ਕਰ ਲੈਂਦੇ ਆ। ਆਪਾਂ ਵੇਖੋ, ਆਪਾਂ ਬਕਾਇਦਾ ਐਪਲੀਕੇਸ਼ਨਾਂ ਲਿਖ ਕੇ ਸਾਈਨ ਕਰਾ ਕੇ ਉੱਥੋਂ ਦੇ ਲੋਕਲ ਜਿੰਨੇ ਵੀ ਆਪਣੇ ਹੈਗੇ ਆ ਸਾਰਿਆਂ ਦੇ ਆਪਾਂ ਡੀਸੀ ਸਾਹਿਬ ਦਾ ਤਿਆਰੀ ਕੀਤੀ ਵੀ ਸੋਮਵਾਰ ਮਿਲਣਾ। ਇਹਨਾਂ ਨੇ ਕੀ ਕੀਤਾ ਜੀ ਵੀ ਆਪ ਹੀ ਇਸੇ ਬੰਦੇ ਨੇ ਸਾਨੂੰ ਟਾਈਮ ਦੇ ਦਿੱਤਾ, ਵਿਪਨ ਨੇ, ਵੀ ਜਿਹੜਾ ਜਿਹਨੂੰ ਕਹਿੰਦੇ ਵੀ ਕੁੱਟਮਾਰ ਕੀਤੀ ਆ ਨਗਰ ਕੌਂਸਲ ਦਾ ਕਰਮਚਾਰੀ। ਅੱਛਾ, ਅਸੀਂ ਉਹਨੂੰ ਆਪਾਂ ਜਾ ਕੇ ਜੀ ਆਪਾਂ ਆ ਗਏ ਵੀ ਐਤਵਾਰ ਆ ਸਵੇਰੇ ਤੇ ਸੋਮਵਾਰ ਆਪਾਂ ਤਿਆਰੀ ਕਰ ਲਈ, ਆਪਾਂ ਸਾਰੇ ਬੰਦਿਆਂ ਨੇ ਵੀ ਜਾਣਾ। ਇਹਨੇ ਰਾਤ ਇਹਨਾਂ ਇਸੇ ਬੰਦੇ ਨੇ ਦਸ ਵਜੇ ਜਾ ਕੇ ਤੇ ਉੱਥੇ ਪਟਾਈ ਸ਼ੁਰੂ ਕਰਾ ਦਿੱਤੀ ਆ, ਜਿਹੜਾ ਕਿ ਕਿਸੇ ਜ਼ਮੀਨ ਦਾ ਕਿਸੇ ਨਾਲ ਕੋਈ ਗੱਲਬਾਤ ਹੀ ਨਹੀਂ ਹੋਈ, ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਨੇ। ਦੂਸਰਾ ਜਿਹੜਾ ਇਹ ਗੱਲ ਅਸੀਂ ਚਲੋ ਜਿਹੜਾ ਕੋਈ ਇਹ ਮੋਹਤਬਾਰ ਐਮ ਐਲ ਏ ਹੁੰਦਾ ਵਾ, ਉਹ ਸਾਰਿਆਂ ਦਾ ਹੀ ਹੁੰਦਾ ਵਾ, ਉਹਦੀਆਂ ਅਸੀਂ ਕੱਲ੍ਹ ਦੀਆਂ ਸੁਣਦੇ ਆ। ਉਹਨੇ ਕਿਹਾ ਵੀ ਇਹ ਸੈਰ ਕਰਨ, ਇਹਦੇ ਬੱਚੇ ਤੇ ਕਹਿ ਰਹੇ ਪਾਪਾ ਤੁਸੀਂ ਸੈਰ ਕਰਨ ਗਏ ਸੀਗੇ ਤੇ ਤੁਸੀਂ ਉੱਥੇ ਕਿੱਦਾਂ ਪਹੁੰਚ ਗਏ? ਤੇ ਜੇ ਇਹਨਾਂ ਦੀ ਜੇ ਸੈਰ ਕਰਨ ਜਾਏ ਤਾਂ ਰਾਤ ਦਸ ਵਜੇ ਉੱਥੇ ਕੀ ਕਰਨ ਗਿਆ? ਦੂਸਰੀ ਗੱਲ ਇਹ ਵੀ ਟੈਂਡਰ ਹੋਏ ਹੁੰਦੇ ਆ ਕੰਮ ਤੇ ਠੇਕੇਦਾਰਾਂ ਦਾ, ਇੰਨੇ ਥੋੜ੍ਹਾ ਕੰਮ ਕਰਨਾ ਜਾ ਕੇ। ਦੂਸਰਾ ਅਸੀਂ ਇਹਨੂੰ ਉੱਥੇ ਕੁਛ ਵੀ ਨਹੀਂ, ਕਿਸੇ ਬੰਦੇ ਨੇ ਹੱਥ ਨਹੀਂ ਲਾਇਆ, ਫੜ ਕੇ ਥਾਣੇ ਦੇ ਦਿੱਤਾ। ਉੱਥੇ ਥਾਣੇ ਦੇ ਵਿੱਚ ਮੁੜ ਕੇ ਆਣ ਕੇ ਜੋ ਇਹਨਾਂ ਨੇ ਨਗਰ ਕੌਂਸਲ ਵਾਲਿਆਂ ਨੇ ਕੀਤਾ, ਅਸੀਂ ਦਸ ਬੰਦੇ ਆ, ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ ਜਾਂ ਕੁਛ ਵੀ, ਇਹਨਾਂ ਨੇ ਥਾਣੇ ਨੂੰ ਕੈਪਚਰ ਕੀਤਾ, ਉੱਥੇ ਹੁੱਲੜਬਾਜੀ ਇਹਨਾਂ ਨੇ ਕੀਤੀ ਆ। ਅਸੀਂ ਇਹ ਇਹ ਵੀ ਮੰਗ ਕਰਦੇ ਆ ਵੀ ਇਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਸੀ ਸੀ ਟੀ ਵੀ ਕੈਮਰੇ ਲੱਗੇ ਆ, ਕਢਾ ਕੇ ਵੇਖੋ ਇਹਨਾਂ ਨੇ ਕੀ ਕੀਤਾ। ਜੇ ਉਹ ਬੰਦੇ ਨੂੰ ਕਹਿੰਦੇ ਮਾਰਕਟਾਈ ਕੀਤੀ ਆ, ਜੇ ਕੀਤੀ ਆ ਤੇ ਉਹਦੇ ਕੋਈ ਖਰੋਚ ਵੀ ਨਹੀਂ, ਦਸਾਂ ਬੰਦਿਆਂ ਉਹਨੂੰ ਕੁੱਟਿਆ ਹੋਏ ਤੇ ਉਹਦੇ ਇੱਕ ਰਗੜ ਵੀ ਨਹੀਂ ਲੱਗੀ, ਉਹਦਾ ਉਹਦਾ ਮੈਡੀਕਲ ਹੋਇਆ, ਉਹਦੇ ਇੱਕ ਰਗੜ ਵੀ ਨਹੀਂ ਲੱਗੀ। ਤੇ ਇਹ ਸਾਰਾ ਜਿਹੜਾ ਵਾ ਬਾਕੀ ਬਾਕੀ ਅਸੀਂ ਐਮ ਐਲ ਏ ਸਾਹਿਬ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਤੁਸੀਂ ਚੁਣੇ ਹੋਏ ਨੁਮਾਇੰਦੇ ਜੇ, ਇਹ ਸਾਰੇ ਬੰਦੇ ਜਿਹੜੇ ਆ, ਕੋਈ ਪਾਰਟੀ ਵਾਲੀ ਗੱਲ ਨਹੀਂ ਹੁੰਦੀ। ਜਦੋਂ ਕਿਸੇ ਦੇ ਘਰ ਜਾ ਕੇ ਕੂੜਾ ਲਾਓਗੇ ਉਹਨੇ ਬੋਲਣਾ ਹੀ ਬੋਲਣਾ, ਭਾਵੇਂ ਕੋਈ ਵੀ ਹੋਏ।
ਉਹ ਹੁਣ ਧਰਨਾ ਲਾ ਰਹੇ ਆ ਸਰਕਾਰ।
ਧਰਨਾ ਵੇਖੋ, ਆਪਣੀ ਇੱਕ ਹੁਣ ਗਲਤੀ ਨੂੰ ਲੁਕਾਉਣ ਮਾਰਿਆ, ਦੂਜਿਆਂ ਤੇ ਬਲੇਮ ਸੁੱਟਣ ਮਾਰਿਆ, ਉਹ ਧਰਨਾ ਲਗਾਇਆ ਜਾ ਰਿਹਾ। ਜੇ ਐਡਾ ਵਧੀਆ ਪ੍ਰੋਡਕਟ ਆ ਇਹ ਪ੍ਰੋਡਕਟ ਚੱਲਣਾ, ਇਹ ਉੱਥੇ ਆਪਣੇ ਲੈ ਜਾਣ, ਇਹਨਾਂ ਕੋਲ ਕਿਹੜੀ ਜ਼ਮੀਨ ਹੈ ਨਹੀਂ, ਪਾੜੇ ਲੈ ਜਾਣ, ਉੱਥੇ ਲਾ ਕੇ ਨਾਲੇ ਖਾਦ ਬਣਾਉਣ, ਜੋ ਮਰਜ਼ੀ ਕਰਨ।